ਹਾਂ ਸਰ, ਕੀ ਨਾਂ ਆਪਣਾ?
ਦੇਸਰਾਜ ਫਾਰਮੇਸੀ ਅਫਸਰ, ਆਮ ਆਦਮੀ ਕਲੀਨਿਕ ਅਤੇ ਓਟ ਸੈਂਟਰ PSC Mahuana ਵਿਖੇ ਨਿਯੁਕਤ ਹਾਂ ਤੇ ਅੱਜ ਸ਼ਾਮ ਨੂੰ ਤਕਰੀਬਨ 5:45 ਵਜੇ ਪਿੰਡ ਦੀ ਪੰਚਾਇਤ ਅਤੇ ਸਾਬਕਾ ਸਰਪੰਚ ਮਨਪ੍ਰੀਤ ਸਿੰਘ ਅਤੇ ਭੋਲਾ ਸਿੰਘ ਵੱਲੋਂ ਫੋਨ ਗਿਆ ਸੀ ਕਿ ਹਸਪਤਾਲ ਦੇ ਤਾਲੇ ਟੁੱਟੇ ਹੋਏ ਹਨ। ਜਿਵੇਂ ਸਾਨੂੰ ਇਤਲਾਹ ਮਿਲੀ, ਮੈਂ ਤੇ ਮਦਨ ਲਾਲ ਹਸਪਤਾਲ ਮਾਹੂਆਣਾ ਵਿਖੇ ਪਹੁੰਚੇ ਹਾਂ। ਹਸਪਤਾਲ ਦਾ ਸਾਰਾ ਸਮਾਨ ਖਿਲਰਿਆ ਪਿਆ, ਤਾਲੇ ਟੁੱਟੇ ਪਏ ਆ ਤੇ ਜਿੱਥੇ ਤੱਕ ਸਾਡੀ ਨਿਗਾਹ 'ਚ ਹੈ, ਸਰਿੰਜਾਂ ਖਿਲਰੀਆਂ ਪਈਆਂ, ਸਰਿੰਜਾਂ ਕੁਛ ਚੱਕੀਆਂ ਵੀ ਗਈਆਂ ਨੇ। ਤੇ ਬਾਕੀ ਕੱਲ੍ਹ ਸਵੇਰੇ ਸਟਾਫ ਆਊਗਾ, ਉਹਨਾਂ ਤੋਂ ਸਾਰੀ ਜਾਣਕਾਰੀ ਲੈ ਕੇ ਕਿਹਦਾ ਕੀ ਇੰਨਾ ਸਮਾਨ ਘਟਿਆ ਹੈ, ਉਹਨਾਂ ਤੋਂ ਵੀ ਪੱਕੀ ਜਾਣਕਾਰੀ ਮਿਲੇਗੀ।
ਜਿਵੇਂ ਸਰਿੰਜਾਂ ਗਾਇਬ, ਕੀ ਲੱਗਦਾ ਵੀ ਚੋਰ ਜਿਵੇਂ ਨਸ਼ੇ ਪੱਤੇ ਵਾਲੇ ਆ ਵੀ ਉਹਦੇ ਲੈ ਕੇ ਗਏ ਹੁਣ ਕੁਝ?
ਸਰਿੰਜਾਂ ਤੋਂ ਤਾਂ ਇਹੀ ਲੱਗਦਾ ਜਿਵੇਂ ਕੋਈ ਨਸ਼ੇੜੀ ਬੰਦਾ ਜਾਂ ਨਸ਼ੇ ਕਰਨ ਵਾਲਿਆਂ ਦੀ ਇਹ ਕਰਤੂਤ ਹੈ। ਬਾਕੀ ਸਮਾਨ ਸਾਰਾ ਖਿਲਰਿਆ ਪਿਆ ਹੈ ਤੇ ਸਵੇਰੇ ਹੀ ਪਤਾ ਲੱਗੇਗਾ ਪੂਰੀ ਜਾਣਕਾਰੀ ਮਿਲਣ ਤੇ।
ਕੀ ਕੋਈ ਹਸਪਤਾਲ ਦੇ ਵਿੱਚ ਚੌਕੀਦਾਰ ਵਗੈਰਾ ਦੀ ਡਿਊਟੀ ਹੈ ਕੋਈ?
ਹਸਪਤਾਲ ਦੇ ਵਿੱਚ ਚੌਕੀਦਾਰ ਤੈਨਾਤ ਨਹੀਂ ਹੈ, ਨਾ ਹੀ ਸਫਾਈ ਕਰਮਚਾਰੀ ਹੈ ਤੇ ਨਾ ਹੀ ਹਸਪਤਾਲ ਦੇ ਬਾਹਰ CCTV ਕੈਮਰੇ ਲੱਗੇ ਹਨ। ਤੇ ਇਸ ਕਰਕੇ ਜਿਹੜਾ ਪਿੰਡ ਦਾ ਹਸਪਤਾਲ ਹੈ, ਇਹ ਹੈ ਵੀ ਬਾਰ-ਬਾਰ ਦਾਣਾ ਮੰਡੀ ਦੇ ਵਿੱਚ ਹੈ, ਸੁੰਨਸਾਨ ਜਗ੍ਹਾ ਤੇ ਹੈ ਤੇ ਕੋਈ ਇਹਦੀ ਸਿਕਿਉਰਿਟੀ ਵਗੈਰਾ ਨਹੀਂ ਹੈ। ਤੇ ਜਿਸ ਸਿਕਿਉਰਿਟੀ ਨਾ ਹੋਣ ਕਰਕੇ ਹੀ ਇਹ ਕਾਰਾ ਹੋਇਆ। ਚੋਰ ਜਾਂ ਨਸ਼ੇੜੀਆਂ ਨੇ ਇਸ ਦਾ ਫਾਇਦਾ ਉਠਾਇਆ ਵੀ ਸ਼ਾਮ ਨੂੰ ਕੋਈ ਹੁੰਦਾ ਨਹੀਂ, ਦੋ ਛੁੱਟੀਆਂ ਹੋਣ ਕਰਕੇ ਉਹਨਾਂ ਨੇ ਇਸ ਚੀਜ਼ ਦਾ ਫਾਇਦਾ ਉਠਾਇਆ ਵੀ ਹੁਣ ਹਸਪਤਾਲ ਦੇ ਮੁਲਾਜ਼ਮ ਵੀ ਨਹੀਂ ਹੈ। ਤੇ ਬਾਅਦ 'ਚ ਹੀ ਪਤਾ ਲੱਗੇਗਾ ਵੀ ਉਹ ਕਿਸ ਇਰਾਦੇ ਨਾਲ ਇੱਥੇ ਆਏ ਆ। ਲੇਕਿਨ ਕੁਛ ਜਿੱਥੋਂ ਤੱਕ ਪਤਾ ਲੱਗਿਆ, ਸਰਿੰਜਾਂ ਗਾਇਬ ਨੇ ਕੁਛ ਤੇ ਸਰਿੰਜਾਂ ਖਿਲਰੀਆਂ ਪਈਆਂ ਸੀ ਪਹਿਲੇ।
ਸਰਿੰਜਾਂ। ਜਿਵੇਂ ਲਾ ਲਓ ਜੇ ਮੰਨ ਲਓ ਨਾ ਹੁਣੀ ਦੇਖਦੇ ਤੇ ਇੱਥੇ ਤਾਂ ਬਹੁਤ ਵੱਡੇ ਸਮਾਨ ਪਿਆ, ਕੱਲ੍ਹ ਨੂੰ ਕੋਈ ਘਟਨਾ ਹੋਰ ਵੀ ਵਾਪਰ ਸਕਦੀ ਸੀ ਜ਼ਿਆਦਾ।
ਹੋ ਸਕਦਾ ਜੀ ਸਾਰਾ ਸਮਾਨ ਹੀ ਗਾਇਬ ਕਰ ਦਿੰਦੇ, ਮੰਨ ਲਓ ਰਾਤ ਨੂੰ ਗਾਇਬ ਹੋ ਜਾਂਦਾ।
ਰਾਤ ਨੂੰ ਵੀ AC ਵਗੈਰਾ ਸਾਰਾ ਸਮਾਨ ਪਿਆ ਕੂਲਰ ਫਰਿੱਜ।
ਇੱਥੇ ਕੀਮਤੀ ਸਮਾਨ ਪਿਆ, ਫਰਿੱਜਾਂ ਪਈਆਂ, AC ਪਏ ਆ, ਟੇਬਲ ਫਰਨੀਚਰ ਹੈ, ਇਨਫਰਾਸਟਰਕਚਰ ਸਾਰਾ ਮਹਿੰਗਾ, ILR, ਡੀਫਰੀਜ਼ਰ ਤੇ ਕੁਛ ਵੀ ਹੀ ਚੋਰੀ ਕਰਕੇ ਲੈ ਕੇ ਜਾ ਸਕਦੇ ਸੀ। ਇਹ ਤਾਂ ਪਿੰਡ ਵਾਲਿਆਂ ਦੀ ਸ਼ਾਬਾਸ਼ੀ ਹੈ ਜਾਂ ਉਹਨਾਂ ਦੀ ਨਿਗਰਾਨੀ ਰੱਖੀ ਹੈ, ਉਹਨਾਂ ਨੂੰ ਜਿਵੇਂ ਪਤਾ ਲੱਗਿਆ ਉਹਨਾਂ ਨੇ ਸਾਨੂੰ ਇਤਲਾਹ ਕਰ ਦਿੱਤੀ।